ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਨਾਲ ਧੋਖਾਧੜੀ ਹੋਈ ਹੈ, ਇਸ ਦਾ ਤੁਹਾਡੇ ਕੋਲ ਕੋਈ ਪ੍ਰੂਫ ਹੈ?
ਹਾਂਜੀ, ਸਾਰੇ ਹੈਗੇ ਜੀ ਆਪਣੇ ਕੋਲ।
ਦਿਖਾ ਸਕਦੇ ਹੋ?
ਹਾਂਜੀ। ਇਹ ਆ ਤਾਂ ਮੈਡਮ ਜਿਹੜੀ 80,000 ਸੰਦੀਪ ਸਿੰਘ ਕਲੀਅਰੈਂਸ ਕੀਤਾ ਸੀ,
ਸਰ, ਇੱਧਰ ਦਿਖਾਓ। ਅੱਛਾ ਜੀ, ਹੋਰ ਹੋਰ ਕੀ ਕੀ ਹੈ ਸਰ, ਦੱਸ ਸਕਦੇ ਹੋ?
ਆਹ ਕਲੀਅਰੈਂਸ ਕੀਤਾ ਸੀ।
ਜੀ।
ਆਹ ਗੱਡੀ ਦਾ ਜੀ,
ਜੀ।
ਇਹ RC, ਇਹ ਉਹਦਾ ਆਧਾਰ ਕਾਰਡ।
ਇਹ ਸਰ, ਤੁਸੀਂ ਦੱਸ ਦਿਓ ਵੀ ਕਿ ਕਿੰਨਾ ਟਾਈਮ ਹੋ ਗਿਆ ਇਸ ਕੇਸ ਨੂੰ?
ਇਹ ਮੈਂ ਅਕਤੂਬਰ 'ਚ ਲਈ ਸੀ ਗੱਡੀ।
ਜੀ, ਤੇ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਮੈਂ ਬਸ ਆਹੀ ਸਾਰਾ ਕੁਝ ਸਾਡੇ ਕੋਲ ਆ ਜੀ, ਫੈਸਲਾ ਮਤਲਬ ਫਰੋਡ ਹੋਇਆ ਜਿਹੜਾ ਸਾਡੇ ਨਾਲ।
ਕੀ ਇਨਸਾਫ ਚਾਹੁੰਦੇ ਹੋ ਤੁਸੀਂ?
ਇਨਸਾਫ ਜਾਂ ਤਾਂ ਗੱਡੀ ਹੋਵੇ ਸਾਨੂੰ। ਪਹਿਲੀ ਗੱਲ ਤਾਂ ਗੱਡੀ ਮੈਂ ਚਲਾਉਣ ਵਾਸਤੇ ਲਿੱਤੀ ਸੀ, ਮੈਨੂੰ ਮੇਰੀ ਗੱਡੀ ਉਹ ਦੇਵੋ, ਠੀਕ ਹੈ ਜੀ।
ਜੀ।
ਪਹਿਲੀ ਗੱਲ ਤਾਂ ਇਹ ਆ। ਬਾਕੀ ਅੱਗੇ ਜੇ ਨਹੀਂ ਤਾਂ ਜੋ ਵੀ ਇਹਨਾਂ ਨੇ ਸਾਡੇ ਤੋਂ ਚੈੱਕ ਕਰਾਈ, ਪੇਮੈਂਟ ਲਿੱਤੀ ਹੈ, ਕਿਸ਼ਤਾਂ ਭਰੀਆਂ, ਜੋ ਵੀ ਕੀਤਾ ਉਹ ਸਾਡਾ ਦੇਣ। ਜੇ ਗੱਡੀ ਨਹੀਂ ਦੇਣੀ ਤਾਂ ਸਾਡੇ ਪੈਸੇ ਦੇ ਦੇਣ।
ਚੈੱਕ ਦੀ ਫੋਟੋ ਦੇ,
ਚੈੱਕ ਦੀ ਫੋਟੋ ਹੈਗੀ ਹੈ ਮੈਡਮ ਆਪਣੇ ਕੋਲ, ਇੱਥੇ ਆ ਰਹੀ ਹੈ।
ਕਿਸ਼ਤਾਂ ਭਰੀਆਂ ਦੀ ਫੋਟੋ।
ਆਹ ਚੈੱਕ ਦਿੱਤਾ ਜੀ,
ਠੀਕ,
ਠੀਕ ਹੈ।
ਕੱਟ ਦਿਓ ਜੀ।
ਕਿਸ਼ਤਾਂ ਭਰੀ।
ਹੋਈ। ਹਾਂਜੀ ਸਰ, ਅੱਜ ਤੁਸੀਂ ਲਾਹੌਰੀ ਗੇਟ ਥਾਣੇ ਵਿੱਚ ਆਏ ਹੋ, ਤੁਸੀਂ ਦੱਸ ਸਕਦੇ ਹੋ ਕੀ ਮੈਟਰ ਤੇ ਕੀ ਨਾਮ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਲੁਧਿਆਣਾ ਸ਼ਿਮਲਾ ਤੋਂ।
ਸਰ, ਕਿੱਥੋਂ ਆਏ ਹੋ ਤੁਸੀਂ? ਸਰ, ਦੱਸ ਦਿਓ ਕੀ ਮੈਟਰ ਹੈ।
ਮੈਡਮ ਆਹ ਗੱਡੀ ਇਹ ਮਤਲਬ ਮੈਨੂੰ ਡੀਲਰ ਨੇ ਦਿਖਾਈ ਸੀ, ਹੈਰੀ ਨਾਮ ਆ ਉਹਦਾ। ਉਹਨੇ ਮੈਨੂੰ ਫੋਟੋਆਂ ਵਗੈਰਾ ਭੇਜੀਆਂ ਸੀ, RC ਸਾਰਾ ਕੁਝ ਮੈਂ ਪਸੰਦ ਕੀਤਾ। ਉਹਨੇ ਮੈਨੂੰ ਦੋ ਗੱਡੀਆਂ ਭੇਜੀਆਂ ਸੀ, ਜਿਸ 'ਚੋਂ ਕਿ ਮੈਂ ਇਹ ਪਸੰਦ ਕੀਤਾ। ਇਹ ਪਸੰਦ ਕਰਨ ਤੋਂ ਬਾਅਦ ਮੇਰੀ ਉਹਦੇ ਨਾਲ ਸਾਰੀ ਗੱਲਬਾਤ ਹੋ ਗਈ, ਠੀਕ ਹੈ ਜੀ। ਉਹਨੇ ਮੈਨੂੰ ਡਾਕੂਮੈਂਟ ਭੇਜੇ। ਫਿਰ ਅਸੀਂ ਗੱਡੀ ਦੇਖਣ ਗਏ ਬੰਦੇ ਦੇ ਘਰ, ਖੰਨੇ ਦਾ ਬੰਦਾ ਉਹਦਾ ਸੰਦੀਪ ਨਾਮ ਆ, ਠੀਕ ਹੈ ਜੀ। ਉਸ ਤੋਂ ਬਾਅਦ ਉਹਦੇ ਘਰੇ ਗਏ, ਗੱਡੀ ਗੁੱਡੀ ਦੇਖ ਕੇ ਸਾਡੀ ਗੱਲ ਹੋਈ ਸਾਰੀ। ਉਸ ਤੋਂ ਬਾਅਦ ਉਹਨੇ ਸਾਨੂੰ ਦੱਸਿਆ ਵੀ ਇਹਦੇ 'ਤੇ 80,000 ਰੁਪਏ ਦਾ ਲੋਨ ਹੈ AU small bank ਖੰਨੇ ਤੋਂ,
ਸਰ, ਥੋੜਾ ਫੇਸ ਸਾਹਮਣੇ ਕਰੋ।
AU small bank ਖੰਨੇ ਤੋਂ ਉਹਦਾ ਲੋਨ ਸੀਗਾ ਗੱਡੀ ਦਾ। ਉਸ ਤੋਂ ਬਾਅਦ ਉਹਨਾਂ ਨਾਲ ਜਾ ਕੇ ਹੈਰੀ, ਮੈਂ, ਮੇਰੇ ਡੈਡੀ ਅਤੇ ਜਿਹੜਾ ਬੰਦਾ ਸੀ ਸੰਦੀਪ ਸਿੰਘ ਖੰਨੇ ਵਾਲਾ, ਉਹਦੇ ਨਾਲ ਜਾ ਕੇ ਉਹਦੇ ਬੈਂਕ 'ਚ ਅਸੀਂ 80,000 ਭਰ ਕੇ ਬੈਂਕ ਤੋਂ ਗੱਡੀ ਦੀ ਕਲੀਅਰੈਂਸ ਲਈ।
ਜੀ।
ਕਲੀਅਰੈਂਸ ਲੈਣ ਤੋਂ ਬਾਅਦ ਕਲੀਅਰੈਂਸ ਦੇ ਕੇ ਉਹਨੇ ਨਾਲ ਮੈਨੂੰ ਵਿਦ ਗੱਡੀ ਦੀ RC, insurance, ਆਪਣਾ ਆਧਾਰ ਕਾਰਡ ਸਾਈਨ ਕਰਕੇ, 29 ਦੀ ਨੰਬਰ ਫਾਰਮ ਸਾਈਨ ਕਰਕੇ ਮੈਨੂੰ ਦਿੱਤੇ ਅਤੇ ਮੈਂ ਬੈਂਕ 'ਚ ਜਾ ਕੇ ਲੋਨ ਅਪਲਾਈ ਕੀਤਾ। ਬੈਂਕ 'ਚ ਲੋਨ ਅਪਲਾਈ ਕਰਨ ਤੋਂ ਬਾਅਦ ਵਿੱਚ ਜਿੱਥੇ ਮੈਂ ਕੰਮ ਕਰਦਾ ਸੀਗਾ ਗਰੁੱਪ, ਉਹ ਦੋਰਾਹੇ ਦਾ ਮੁੰਡਾ ਰਾਜੂ ਮਹਿਤਾ, ਰਾਹੁਲ ਨਾਮ ਉਹਦਾ, ਠੀਕ ਹੈ ਜੀ, ਉਹ ਦੋਰਾਹੇ ਦਾ ਵਾ, ਵਾਲਮੀਕੀ ਮੁਹੱਲੇ ਦਾ। ਉਸ ਤੋਂ ਬਾਅਦ ਉਹਦੇ ਮੈਂ ਕੰਮ ਕਰਦਾ ਸੀ, ਉਹਨੇ ਵਿੱਚ ਸਾਈਨ ਕੀਤੇ, ਗਵਾਹ ਬਣਿਆ ਸਾਡਾ। ਗਵਾਹ ਬਣਨ ਤੋਂ ਬਾਅਦ ਲੋਨ ਐਗਰੀਮੈਂਟ ਸਾਰਾ ਸਾਈਨ ਕਰਵਾਇਆ ਬੈਂਕ ਵਾਲਿਆਂ ਨੇ। ਗੱਡੀ ਦੀ ਵੈਰੀਫਿਕੇਸ਼ਨ ਹੋਈ, ਸਾਰੀ ਖੰਨੇ ਹੋਈ ਆ। ਰਾਹੁਲ ਦੀ ਵੈਰੀਫਿਕੇਸ਼ਨ ਹੋਈ, ਉਹਦੇ ਘਰੇ ਹੋਈ ਆ, ਲਾਈਵ ਫੋਟੋ ਹੋਈਆਂ ਸਾਰੀਆਂ ਹੀ। ਲਾਈਵ ਫੋਟੋਆਂ ਹੋਣ ਤੋਂ ਬਾਅਦ ਬੈਂਕ ਦਾ ਜਦੋਂ ਲੋਨ ਪਾਸ ਹੋ ਗਿਆ, ਉਸ ਟਾਈਮ ਪੇਮੈਂਟ ਆਉਣੀ ਸੀ ਸਾਡੀ 4,13,000 ਰੁਪਏ, ਜੋ ਕਿ ਗੱਡੀ ਦੇ ਬਾਕੀ ਦੇਣੇ ਸੀ। ਗੱਡੀ ਦੇ ਬਾਕੀ ਪੈਸੇ ਦੇਣੇ ਸੀ। 4,13,000 ਦਾ ਚੈੱਕ ਆਇਆ, ਉਹ ਅਸੀਂ ਬੈਂਕ ਤੋਂ ਲੈਣ ਗਏ ਅਤੇ ਰਾਜੂ ਮਹਿਤੇ ਦਾ ਅਸੀਂ ਅਕਾਊਂਟ ਨੰਬਰ, ਚੈੱਕ ਸਾਰਾ ਕੁਛ ਮੰਗਾਇਆ। ਇਹਨੇ ਮੈਨੂੰ ਦਿੱਤਾ, ਇਹ ਕਹਿੰਦਾ ਵੀ ਮੇਰੇ ਅਕਾਊਂਟ 'ਚ ਪਵਾ ਦੇ, ਪੈਸੇ ਪਵਾ ਦਿਓ 4,13,000। ਅਸੀਂ ਇਹਦੇ ਨਾਮ ਦਾ ਚੈੱਕ ਕਰਾ ਤਾ, ਉਹਦੀ ਵੀ ਸਾਡੇ ਕੋਲ ਫੋਟੋ ਸਟੇਟ ਹੈਗੀ ਹੈ, ਜਿਹੜਾ ਅਸੀਂ ਇਹਨੂੰ ਚੈੱਕ ਦਿੱਤਾ, ਕਿਹੜੀ ਤਰੀਕ 'ਤੇ ਦਿੱਤਾ, ਕਿੱਦਣ ਇਹਨੇ ਕੈਸ਼ ਕਰਾਇਆ, ਠੀਕ ਹੈ ਜੀ, ਸਾਰੀ ਡਿਟੇਲ ਹੈਗੀ ਆ।
ਤੇ ਸਰ, ਅੱਜ ਕਿਸ ਲਈ ਬੁਲਾਇਆ ਗਿਆ ਤੁਹਾਨੂੰ ਇੱਥੇ?
ਅੱਜ ਇਹਨਾਂ ਨੇ ਮੈਡਮ ਸਾਰੇ ਦਾ ਪੈਸੇ ਲੈ ਲਏ, ਪੈਸੇ ਵੀ ਲੈ ਕੇ ਸਾਰੇ ਇਹਨੇ ਆਪਣੇ ਅਕਾਊਂਟ 'ਚੋਂ ਕੈਸ਼ ਕਰਵਾਇਆ, ਜਦੋਂ ਉਹ ਵੀ ਆਪਣੇ ਕੋਲ ਡਿਟੇਲ ਪਈ ਆ ਬੈਂਕ ਦੀ ਵੀ ਕਿਸ ਦਿਨ ਕੈਸ਼ ਕੀਤਾ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਤੀਜਾ ਬੰਦਾ ਆਉਂਦਾ ਜੀ, ਜੋ ਕਿ ਹਾਂਜੀ, ਨਾਮ ਪਤਾ ਮੈਨੂੰ, ਜੋ ਕਿ ਗੱਡੀ ਦੇ ਮਾਮਲੇ 'ਚ ਲੈਣ ਦੇਣ 'ਚ ਕਿਸੇ 'ਚ ਇਨਵੋਲਵ ਉਹ ਨਹੀਂ ਸੀਗਾ।
ਨਾਮ ਦੱਸ ਸਕਦੇ ਹੋ ਉਹਨਾਂ ਦਾ?
ਉਹ ਬੰਦਾ ਆਉਂਦਾ ਹੈ ਕੁਲਵਿੰਦਰ ਸਿੰਘ ਪਟਿਆਲੇ ਤੋਂ, ਉਹਦਾ ਨਾਮ ਹੈ ਕਾਕੂ, ਠੀਕ ਹੈ ਜੀ, ਗੁਰਬਖਸ਼ ਕਲੋਨੀ ਰਹਿੰਦਾ, ਉਹ 2 ਨੰਬਰ ਗਲੀ ਹੈ। ਘਰਦਿਆਂ ਨੇ ਉਹਦੇ ਨੇ ਉਹਨੂੰ ਬੇਦਖਲ ਕੀਤਾ ਹੋਇਆ। ਉਹਨੇ ਆਪਦੇ ਡੈਡੀ ਤੇ ਉਲਟਾ ਕੰਪਲੀਟ ਕੀਤੀ ਹੋਈ ਹੈ।
ਸਰ, ਇਹ ਪਰਸਨਲ ਮੈਟਰ।
ਹਨਾ ਜੀ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਰੀਤ।
ਕੀ ਲੱਗਦਾ ਤੁਸੀਂ ਇਹਨਾਂ ਦੇ ਤੇ ਕੀ ਕਹਿਣਾ ਚਾਹੁੰਦੇ ਹੋ ਮੈਮ ਤੁਸੀਂ?
ਮੇਰੇ ਹਸਬੈਂਡ ਨੇ। ਮੈਂ ਇਹ ਚਾਹੁੰਦੀ ਹਾਂ ਕਿ ਮੇਰੇ ਹਸਬੈਂਡ ਨੂੰ ਮੇਰੇ ਇਨਸਾਫ ਮਿਲੇ, ਜੋ ਵੀ ਸਾਡੇ ਨਾਲ 420 ਧੋਖਾਧੜੀ ਫਰੋਡ ਹੋਇਆ, ਸਾਰਾ ਸਾਨੂੰ ਇਨਸਾਫ ਦਿੱਤਾ ਜਾਵੇ।
Thank you. ਤੇ ਅੱਜ ਲਾਹੌਰੀ ਗੇਟ ਥਾਣੇ ਵਿੱਚ ਆਏ ਹੋ, ਕੀ ਗੱਲ ਹੋਈ ਹੈ, ਦੱਸ ਸਕਦੇ ਹੋ?
ਮੈਮ, ਮੇਰਾ ਨਾਮ ਬਲਜਿੰਦਰ ਸਿੰਘ ਹੈ ਉਰਫ ਕਾਕੂ, ਠੀਕ ਹੈ।
ਜੀ।
ਮੈਂ ਡੀਜੇ ਆਰਕੈਸਟਰਾ ਕੰਮ ਕਰਦਾ।
ਜੀ।
ਠੀਕ ਹੈ। ਮੇਰੀ ਗੱਡੀ ਨੰਬਰ 7797, ਇਹ ਜਿਹੜੇ ਦੂਜੀ ਪਾਰਟੀ ਵਾਲੇ ਸੀ ਮੰਗ ਕੇ ਲੈ ਕੇ ਗਏ ਸੀ।
ਜੀ। ਜੀ।
ਠੀਕ ਹੈ, ਯਾਨੀ ਲੈ ਗਏ ਦੇ ਗਏ, ਇਸ ਤਰ੍ਹਾਂ ਕਰਦੇ ਸੀ, ਲੈ ਕੇ ਗਏ, ਮੁੜ ਕੇ ਵਾਪਸ ਨਹੀਂ ਆਏ। ਉਸ ਤੋਂ ਮੇਰੇ ਗੱਡੀ ਦੇ ਨੌ ਹੋਈ ਨਹੀਂ ਸੀ, ਇਹ ਕਾਗਜ਼ ਪੱਤਰ ਜੋ ਵੀ ਸੀ ਗੱਡੀ ਦੇ ਵਿੱਚ ਸੀ।
ਜੀ। ਜੀ।
ਉਸ ਤੋਂ ਬਾਅਦ ਇਹ ਗੱਡੀ ਲੈ ਕੇ ਯੂਪੀ ਵਗੈਰਾ ਚਲੇ ਗਏ।
ਜੀ।
ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਆਪਣੀ ਮਿਹਨਤ ਨਾਲ ਜੋ ਵੀ ਲੋਕੇਸ਼ਨ ਵਗੈਰਾ ਲਾਈ ਹੈ, ਠੀਕ ਹੈ। ਉਸ ਤੋਂ ਬਾਅਦ ਗੱਡੀ ਉਹਨਾਂ ਨੇ ਰਿਕਵਰੀ ਕਰ ਲਈ।
ਜੀ।
ਇਹ ਆਪਣਾ ਲੁਧਿਆਣਾ ਥਾਣੇ ਵੀ ਗੱਡੀ ਰਹੀ ਹੈ ਬਕਾਇਦਾ, ਠੀਕ ਹੈ। ਉਸ ਤੋਂ ਬਾਅਦ ਲੋਕੇਸ਼ਨ ਦੇ ਥਰੂ ਗੱਡੀ ਚੱਕੀ ਗਈ ਹੈ, ਠੀਕ ਹੈ। ਇਹਨਾਂ ਨੇ ਬੇਫਾਲਤੂ ਗੱਡੀ 'ਤੇ ਲੋਨ ਵੀ ਕਹਿੰਦੇ ਕਰਵਾਇਆ, ਮੈਂ ਗੱਡੀ ਦਾ ਲੋਨ ਕੋਈ ਸ਼ੋਅ ਨਹੀਂ ਹੋ ਰਿਹਾ। ਮੇਰੀ ਗੱਡੀ ਦੀ ਜੋ ਵੀ ਹੈ ਫੁੱਲ ਐਂਡ ਫਾਈਨਲ ਕਲੀਅਰ ਹੈ।
ਸਰ, ਇਹ ਤੁਸੀਂ ਦੱਸ ਸਕਦੇ ਹੋ ਵੀ ਜਿਹੜਾ ਇਹ ਮਾਮਲਾ ਇਹ ਕਿੰਨੇ ਟਾਈਮ ਪਹਿਲਾਂ ਦਾ ਹੈ ਤੇ ਜਿਨ੍ਹਾਂ ਦੇ ਕੋਲ ਗੱਡੀ ਤੀ ਉਹਨਾਂ ਦਾ ਨਾਮ ਦੱਸ ਸਕਦੇ ਹੋ, ਕੀ ਨਾਮ ਸੀ?
ਗਗਨਦੀਪ ਸਿੰਘ ਤੇ ਉਹਦੇ ਮਿਸਿਜ ਰੀਤ ਤੇ ਉਹਨਾਂ ਜਿਹੜਾ ਫਾਦਰ ਸਾਹਿਬ ਹੈ ਇਕਬਾਲ ਸਿੰਘ।
ਜੀ। ਜੀ। ਜੀ।
ਤੇ ਫਾਦਰ ਸਾਹਿਬ ਨਾਲ ਮੇਰਾ ਕੋਈ ਰੋਲ ਨਹੀਂ ਹੈ, ਠੀਕ ਹੈ। ਜੋ ਵੀ ਹੈ ਗਗਨਦੀਪ ਸਿੰਘ ਨਾਲ ਤੇ ਉਹਦੇ ਮਿਸਿਜ ਨਾਲ ਹੈ।
ਜੀ।
ਹਾਂਜੀ।
ਤੇ ਸਰ, ਅੱਜ ਕੀ ਫੈਸਲਾ ਹੋਇਆ?
ਫੈਸਲਾ ਇਹ ਹੋਇਆ ਜੀ, ਪੁਲਿਸ ਵਾਲਿਆਂ ਨੇ ਇਹ ਫੈਸਲਾ ਕੀਤਾ ਕਿ ਗੱਡੀ ਜਿਹਦੇ ਜਿਹੜਾ ਗੱਡੀ ਦਾ ਪ੍ਰੋਪਰ ਮਾਲਕ ਹੈ ਕਿ ਗੱਡੀ ਉਹਦੇ ਕੋਲ ਹੀ ਰਹੂਗੀ, ਜੇ ਗੱਡੀ ਔਨਲਾਈਨ ਇਸਦੇ ਨੂੰ ਬੋਲਦੀ ਹੈ।
ਜੀ।
ਬਾਕੀ
ਜਿਵੇਂ ਕਿ ਅਸੀਂ ਉਹਨਾਂ ਤੋਂ ਵੀ ਸਵਾਲ ਜਵਾਬ ਪੁੱਛੇ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਸਾਡੇ ਕੋਲ ਪ੍ਰੂਫ ਨੇ, ਉਹਨਾਂ ਨੇ ਕੁਝ ਪ੍ਰੂਫ ਵੀ ਦਿਖਾਏ ਨੇ। ਤੇ ਤੁਹਾਡੇ ਕੋਲ ਪ੍ਰੂਫ ਹੈ ਕਿ ਗੱਡੀ ਤੁਹਾਡੀ ਹੈ?
ਹਾਂਜੀ ਮੈਮ।
ਦਿਖਾ ਸਕਦੇ ਹੋ ਸਰ?
ਹਾਂਜੀ ਮੈਮ, ਹਲੋ ਮੈਮ।
ਸਰ, ਇਹ ਜਿਹੜਾ ਇਹ ਹੈ, ਤੁਸੀਂ ਦੱਸ ਸਕਦੇ ਹੋ ਵੀ ਇਹ ਕਿਸ ਚੀਜ਼ ਦਾ ਇਹ?
ਇਹ ਮੈਂ ਜੇ ਗੱਡੀ ਮੈਂ ਸਾਰੀ ਨੋ ਕਰਾਈ, ਟੋਟਲ ਫਾਈਲ ਹੈ ਜੀ।
ਜੀ।
ਠੀਕ ਹੈ ਜੀ। ਇਹ ਬਕਾਇਦਾ ਜਿਹੜਾ ਪਹਿਲਾਂ ਗੱਡੀ ਦਾ ਮਾਲਕ ਸੀ, ਆਰਸੀ ਉਸ ਦੇ ਨਾਂ ਦੀ ਦਿਖਾਓ ਤੇ ਐਚਪੀ ਵੀ ਚੜੀ ਹੋਈ ਹੈ।
ਜੀ। ਜੀ।
ਠੀਕ ਹੈ ਜੀ।
ਜੀ।
ਇਹ ਆਪਣਾ ਮੇਰਾ ਆਧਾਰ ਕਾਰਡ।
ਜੀ। ਸਰ, ਕਿੰਨਾ ਟਾਈਮ ਹੋ ਗਿਆ ਗੱਡੀ ਤੁਹਾਡੇ ਕੋਲੇ ਆ?
9ਵੇਂ ਮਹੀਨੇ ਦੀ ਹੈ ਜੀ।
ਸਰ, ਤੇ ਉਹਨਾਂ ਕੋਲ ਕਿੰਨਾ ਟਾਈਮ ਗੱਡੀ ਰਹੀ ਹੈ?
ਹੁਣ ਉਹ 4-5 ਮਹੀਨੇ ਰਹੀ ਹੈ ਜੀ ਗੱਡੀ। ਤੇ ਆਹ ਦੇਖੋ ਮੈਮ, ਇਹ ਸੰਦੀਪ ਸਿੰਘ ਦੇ ਆਧਾਰ ਕਾਰਡ, ਪੈਨ ਕਾਰਡ, NOC, ਆ ਬਕਾਇਦਾ NOC ਗੱਡੀ ਨੋ ਕਰਾਉਣ ਵਾਸਤੇ, ਆ 35 ਨੰਬਰ ਫਾਰਮ, ਠੀਕ ਹੈ ਜੀ। ਆਹ ਸਾਰੇ ਕਾਗਜ਼, ਫੀਸਾਂ ਕੱਟੀਆਂ ਹੋਈਆਂ ਜਿਹੜੀਆਂ, ਠੀਕ ਹੈ ਜੀ। ਐਫੀਡੇਵਿਟ ਉਹਨਾਂ ਸਟਾਂਪ ਬਕਾਇਦਾ ਸੰਦੀਪ ਸਿੰਘ ਜੀ ਦਾ, ਐਫੀਡੇਵਿਟ ਵੀ ਸਾਰਾ, ਆ ਗੱਡੀ ਦੀ ਇੰਸ਼ੋਰੈਂਸ ਸਾਰੀ, ਗੱਡੀ ਦੀ ਆਰਸੀ ਦੋ ਜੀ। ਆ ਮੈਮ ਗੱਡੀ ਦੀ ਆਰਸੀ।
ਓਕੇ, ਕੱਟੋ ਕੱਟੋ।